ਲਓ ਜੀ, ਆਪਾਂ ਤੋੜ ਲਈ ਸਬਜ਼ੀ ਤੋਰੀਆਂ ਦੀ। ਆਹ ਦੇਖੋ, ਤਾਹਾਂ ਤੁਹਾਨੂੰ ਦਿਖਾਵਾਂ ਕਿਵੇਂ ਤਾਹਾਂ ਲੰਘ ਗਈਆਂ, ਲੱਗੀਆਂ ਪਈਆਂ ਤਾਹਾਂ ਤੋਰੀਆਂ ਦਿਸਦੀਆਂ, ਉਹ ਚੜੀਆਂ ਪਈਆਂ, ਇਹ ਨਹੀਂ ਟੁੱਟਦੀਆਂ ਕਿਸੇ ਤੋਂ। ਆਪਾਂ ਇੰਨਾ ਲਫਾਫਾ ਭਰ ਲਿਆ ਤੋਰੀਆਂ ਦਾ ਤੋੜ ਕੇ, ਬਹੁਤ ਜ਼ਿਆਦੇ ਮੀਂਹ ਪੈ ਗਏ ਜੀ, ਤੋਰੀਆਂ ਹੁਣ ਲੱਗ ਗਈਆਂ। ਦੇਖੋ ਇੱਧਰ ਚੌਲਿਆਂ ਦਾ ਹਾਲ, ਘਾਹ ਫੂਸ ਬਾਹਲਾ ਹੋਇਆ ਪਿਆ। ਇਹ ਤਾਂ ਵੀ ਮੀਂਹ ਕਰਕੇ ਹੁਣ ਘਾਹ ਵਾਲਾ ਡਰ ਲੱਗਦਾ ਆਉਂਦਿਆਂ ਨੂੰ, ਤੋਰੀਆਂ ਤੋੜਦਿਆਂ ਨੂੰ ਵੀ। ਇਹੋ ਜਿਹੀ ਰੁੱਤ 'ਚ, ਕੱਚੀ ਜਿਹੀ ਰੁੱਤ 'ਚ ਹਨਾ, ਪਤਾ ਨਹੀਂ ਹੁੰਦਾ। ਉਹ ਤਾਂ ਭਿੰਡੀਆਂ ਵੀ ਲੱਗੀਆਂ ਪਈਆਂ ਥੋੜ੍ਹੀਆਂ ਜਿਹੀਆਂ, ਮਤਲਬ ਬਾਹਲੀਆਂ ਨਹੀਂ ਹੈਗੀਆਂ। ਦੇਖੋ ਜੀ, ਦੇਖੋ ਕਿਵੇਂ ਫੈਲ ਰਹੀਆਂ ਪਈਆਂ ਤੋਰੀਆਂ ਦੀਆਂ ਵੱਲਾਂ, ਉਹ ਤਹਾਂ ਤੋਂ ਲੈ ਕੇ। ਕੀੜਿਆਂ ਨੇ ਖਾ ਲਿਆ, ਤੋਰੀਆਂ ਦੇ ਕੀੜਿਆਂ ਨੇ ਖਾ ਲਿਆ ਭਾਈ। ਚੀਕੂ ਦੇਖਦੇ ਸੀ ਤੇ ਹੁਣ ਲੱਗਦਾ ਡਰ। ਪਹੁੰਚ ਹੀ ਗਏ ਚੀਕੂ ਕੋਲ। ਕੋਈ ਲੱਗਿਆ ਕਿ ਲੱਗਿਆ ਨਹੀਂ, ਕਿ ਸਾਰੇ ਤੋੜ ਕੇ ਖਾ ਲਏ। ਚੀਕੂ ਤਾਂ ਇੱਕ ਵੀ ਨਹੀਂ ਹੈਗਾ ਪੰਮੀ, ਚੀਕੂ ਤਾਂ ਇੱਕ ਵੀ ਨਹੀਂ ਹੈਗਾ। ਜਿਹੜੀ ਚੀਜ਼ ਦੀ ਲੋੜ ਨਹੀਂ ਹੁੰਦੀ ਨਾ, ਉਹ ਚੀਜ਼ ਬਾਹਲੀ ਫੈਲਰਦੀ ਹੈ। ਇਹ ਤਾਂ ਆਹ ਸੇਮ ਦੀਆਂ ਫਲੀਆਂ ਦੀ ਲੋੜ ਨਹੀਂ, ਇਹ ਬਾਹਲੀ ਫੈਲਰਦੀ ਹੈ। ਹਾਂ,
ਸਾਰੇ ਚੌਲੇ ਸਾਰੇ ਮੱਕੇ
ਹੁਣ ਚੱਪਣ ਕੱਦੂਆਂ ਦੀ ਲੋੜ ਨਹੀਂ ਤੇ ਉਹ ਐਵੇਂ ਪੇਠਿਆਂ ਦੀ ਹੈ। ਉਹ ਤਾਂ ਇਹ ਐਵੇਂ ਵੱਧਦੀ ਤੁਰੀ ਜਾਂਦੀ ਹੈ। ਲੈ ਦੱਸ, ਪੇਠੇ ਕਿਉਂ ਖਾਂਦਾ ਹੁਣ?
ਕਰਕੇ ਲੱਗੇ ਨੀ।
ਹਾਂ, ਹੁਣ ਆਹ ਮੀਂਹ ਜੇ ਨਾਲ ਵੱਧ ਗਏ, ਇਹ ਤਾਂ ਮੀਂਹ ਨਾਲ ਵੱਧ ਗਏ ਹੁਣ। ਆਹ ਦੇਖੋ ਜੀ, ਐਂ ਤਾਰਾਂ ਬੰਨ੍ਹ ਕੇ ਨਾ ਐ ਤੋਰੀਆਂ ਦੀ ਬੱਲ ਇਹਦੇ ਤੇ ਲਮਕਾਈ ਹੋਈ ਹੈ। ਤੇ ਆਹ ਦੇਖੋ, ਤੋਰੀ ਦਿਖਾਵਾਂ ਤੁਹਾਨੂੰ ਕਿੱਥੇ ਜੇ ਹੈ। ਪਤਾ ਨਹੀਂ ਕੈਮਰੇ 'ਚ ਆ ਹੀ ਨਹੀਂ ਰਹੀ ਤੋਰੀ ਲਮਕਦੀ।
ਚੱਲ ਚੱਲੀ, ਭਿੰਡੀਆਂ ਤਾਂ ਪੱਕੀਆਂ ਪਈਆਂ, ਕਿਹੜੇ ਭਿੰਡੇ।
ਜੇ ਸਾਡੇ ਚੈਨਲ ਤੇ ਹੋ ਪਹਿਲੀ ਵਾਰ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਡੇ ਚੈਨਲ ਨੂੰ ਸਪੋਰਟ ਕਰਿਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ, ਬਾਏ ਬਾਏ। ਖੁਸ਼ ਰਹੋ, ਆਬਾਦ ਰਹੋ।